ਗੁਰੂ ਸਾਹਿਬ ਜੀ ਗੁਰਬਾਣੀ ਦੇ ਅੰਦਰ ਗਿਆਨਹੀਨ ਜਿਹੜਾ ਮਨੁੱਖ ਆ ਨਾ, ਉਹਦੀ ਦੁਰਦਸ਼ਾ ਬਿਆਨ ਕਰਦੇ ਆ। ਇੱਕ ਤੇ ਕਿਹਾ ਗਿਆਨ ਗਿਆਨੀ ਗਿਆਨ ਮਿਲ ਲਾਹਾ ਪਾਵਸ, ਗੁਣੀ ਗਿਆਨੀ ਮਿਲ ਲਾਹਾ ਪਾਸ। ਤੇ ਬਹੁਤ ਦੁਨੀਆ ਅੱਜ ਜਿਹੜੀ ਆ ਨਾ ਉਹ ਗਿਆਨ ਤੋਂ ਹੀਨ ਆ, ਤੇ ਉਹਨਾਂ ਦੇ ਬਾਰੇ ਫਿਰ ਮਹਾਰਾਜ ਨੇ ਬਚਨ ਕੀਤਾ ਕਿ ਗਿਆਨ ਗਵਾਇਆ। ਜਿੱਦਾਂ ਬਚਨ ਹੁੰਦਾ ਕਿ ਪੰਡਤ ਰੋਵੇ ਗਿਆਨ ਗਵਾਏ, ਜਿਹਦੀ ਜ਼ਿੰਦਗੀ 'ਚ ਗਿਆਨ ਨਹੀਂ ਹੈ ਉਹਨੂੰ ਰੋਣਾ ਪੈਣਾ। ਤੇ ਮਹਾਰਾਜ ਕਹਿੰਦੇ ਗਿਆਨ ਗਵਾਇਆ ਦੂਜਾ ਪਾਇਆ। ਇਹ ਮੋਹ 'ਚ ਬੰਦਾ ਕਿਉਂ ਫਸਿਆ, ਇਹ ਕਿਉਂ ਸੰਸਾਰ ਨਾਲ ਐਡਾ ਵੱਡਾ ਮੋਹ ਪਾ ਕੇ ਬਹਿ ਗਿਆ? ਮਹਾਰਾਜ ਕਹਿੰਦੇ ਇਹਦੇ ਕੋਲ ਗਿਆਨ ਗਵਾਚ ਗਿਆ ਵਾ। ਪੰਡਤ ਰੋਵੇ ਗਿਆਨ ਗਵਾਏ। ਤੇ ਜਦੋਂ ਮਹਾਰਾਜ ਕਹਿੰਦੇ ਗਿਆਨ ਗਵਾਚ ਜਾਂਦਾ ਤੇ ਗਿਆਨ ਗਿਆਨ ਗਵਾਇਆ ਦੂਜਾ ਪਾਇਆ, ਇਹਨੂੰ ਫਿਰ ਰੱਬ ਨਹੀਂ ਚੰਗਾ ਲੱਗੂਗਾ, ਧਰਮ ਨਹੀਂ ਚੰਗਾ ਲੱਗੂਗਾ, ਸੱਚ ਨਹੀਂ ਚੰਗਾ ਲੱਗੂਗਾ। ਤੇ ਗਰਭ ਗਲੇ, ਜਿਹਦੇ ਕੋਲ ਗਿਆਨ ਨਹੀਂ ਨਾ ਉਹ ਬੰਦਾ ਹੰਕਾਰ ਵਿੱਚ ਗਲ ਜਾਂਦਾ। ਬਾਬੇ ਗੁਰੂ ਨਾਨਕ ਦੀ ਇੱਕ ਇੱਕ ਬਾਤ ਬੜੀ ਵਿਚਾਰਨ ਯੋਗ ਵਾ। ਤੇ ਮਹਾਰਾਜ ਕਹਿੰਦੇ ਜਿੱਥੇ ਗਰਭ ਗਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ, ਗਿਆਨ ਗਵਾਇਆ ਦੂਜਾ ਪਾਇਆ, ਗਰਭ ਗਲੇ ਬਿਖ ਖਾਇਆ। ਉਹ ਫਿਰ ਬੰਦਾ ਜ਼ਹਿਰ ਨੂੰ ਖਾਵੇਗਾ, ਅਥਵਾ ਉਹਦਾ ਖਾਣਾ ਮਾੜਾ ਹੋਏਗਾ, ਉਹਦਾ ਬੋਲਣਾ ਮਾੜਾ ਹੋਏਗਾ। ਕਿਸ ਦਾ ਮਾੜਾ ਹੋਏਗਾ? ਜਿਸ ਕੋ ਗਿਆਨ ਨਹੀਂ ਹੈ। ਗਿਆਨਹੀਨ ਅਗਿਆਨ ਪੂਜਾ, ਜਿਹੜੇ ਗਿਆਨ ਤੋਂ ਬਿਨਾਂ ਰੱਬ ਦੀ ਪੂਜਾ ਕਰਦੇ ਹਨ। ਮਹਾਰਾਜ ਕਹਿੰਦੇ ਗਿਆਨਹੀਨ ਅਗਿਆਨ ਪੂਜਾ, ਅੰਧ ਵਰਤਾਵਾ ਭਾਉ ਦੂਜਾ। ਗਿਆਨ ਗਵਾਇਆ ਦੂਜਾ ਪਾਇਆ।
ਕਹਿਣ ਲੱਗੇ ਜਿੱਦਣ ਦਾ ਬੰਦੇ ਕੋਲੋਂ ਗਿਆਨ ਗਵਾਚਾ ਵਾ ਨਾ, ਤੇ ਉਦਣ ਦਾ ਹੀ ਮੋਹ ਨੇ ਇਹਨੂੰ ਫੜਿਆ ਹੋਇਆ ਵਾ। ਤੇ ਅੱਗੇ ਹੋਰ ਬਾਤ ਸੁਣਿਓ ਮਹਾਰਾਜ ਦੀ ਵੀ ਜਦੋਂ ਗਿਆਨ ਨਹੀਂ ਹੁੰਦਾ, ਮਹਾਰਾਜ ਕਹਿੰਦੇ ਗੁਰ ਰਸ ਗੀਤ, ਫਿਰ ਕਥਾ ਵਿੱਚੋਂ ਕੋਈ ਰਸ ਨਹੀਂ ਆਏਗਾ। ਗੁਰੂ ਦੀ ਕਿਸੇ ਗੱਲ ਵਿੱਚ ਵੀ ਕੋਈ ਰਸ ਨਹੀਂ ਹੈ। ਤੇ ਜੇ ਗਿਆਨ ਹੋਏਗਾ ਤੇ ਗੁਰੂ ਦੀ ਹਰ ਬਾਤ ਵਿੱਚ ਰਸ ਹੋਏਗਾ, ਹਰ ਜਗ੍ਹਾ ਉੱਤੇ ਰਸ ਹੋਏਗਾ। ਉਹ ਗੁਰੂ ਦੀਆਂ ਨਿਸ਼ਾਨੀਆਂ ਚੋਂ ਵੀ ਆਨੰਦ ਲੈ ਸਕਦਾ ਉਹ ਤਾਂ। ਗੁਰ ਰਸ ਗੀਤ ਬਾਦ ਵਿਚਾਰ ਚਰਚਾ, ਉਹਨੂੰ ਇਹ ਗੀਤ ਜਿਹੜੇ ਨਾ ਰੱਬ ਦੇ ਕੀਰਤਨ ਚੰਗੇ ਨਹੀਂ ਲੱਗਣਗੇ ਜਿਹਦੇ ਕੋਲ ਸਮਝ ਨਹੀਂ ਆ, ਗਿਆਨ ਨਹੀਂ ਹੈ। ਗੁਰ ਰਸ ਗੀਤ ਬਾਦ ਨਹੀਂ ਭਾਵੈ ਸੁਣੀਐ, ਉਸ ਨੂੰ ਸੁਣਨਾ ਹੀ ਭਾਉਂਦਾ ਹੀ ਨਹੀਂ ਹੈ, ਨਾ ਭਾਵੇ ਸੁਣੀਏ। ਉਹ ਕਦੇ ਕਹੇਗਾ ਵੀ ਗੁਰਦੁਆਰਾ ਬੈਠ ਕੇ ਆਓ ਆਪਾਂ ਕੀਰਤਨ ਕਰ ਲਈਏ, ਕਥਾ ਸੁਣ ਲਈਏ, ਬਾਬੇ ਗੁਰੂ ਨਾਨਕ ਦਾ ਗੁਰਪੁਰਬ ਆ ਤੇ ਦਸ ਦਿਨ ਬੈਠ ਕੇ ਆਪਾਂ ਇੱਕ ਇੱਕ ਸ਼ਬਦ ਵਿਚਾਰ ਲਈਏ। ਨਾ, ਉਹ ਉਹਨੂੰ ਭਾਉਂਦਾ ਹੀ ਨਹੀਂ ਹੈ। ਉਹ ਕਰਦਾ ਕਿਉਂ ਨਹੀਂ ਕੰਮ? ਉਹ ਉਹ ਕਿਉਂ ਨਹੀਂ ਸੰਗਤ 'ਚ ਬਹਿੰਦਾ? ਉਸ ਨੂੰ ਭਾਉਂਦਾ ਹੀ ਨਹੀਂ। ਮਹਾਰਾਜ ਕਹਿੰਦੇ ਨਹੀਂ ਭਾਵੇ ਸੁਣੀਏ, ਉਹਨੂੰ ਭਾਉਂਦਾ ਹੀ ਨਹੀਂ ਸੁਣਨਾ ਤਾਂ। ਤੇ ਮਹਾਰਾਜ ਕਹਿੰਦੇ ਜਦੋਂ ਉਹਨੂੰ ਭਾਉਂਦਾ ਨਹੀਂ ਨਾ ਸੁਣਨਾ, ਤੇ ਗੈਰ ਗੰਭੀਰ ਗਵਾਇਆ, ਉਹਦੀ ਜ਼ਿੰਦਗੀ 'ਚ ਸਹਿਜ ਨਹੀਂ ਹੋਏਗਾ, ਫਿਰ ਉਹ ਗੈਰ ਨਹੀਂ ਹੋਏਗਾ, ਗੰਭੀਰ ਨਹੀਂ ਹੋਏਗਾ। ਉਹ ਛੋਟੀ ਛੋਟੀ ਬਾਤ ਉੱਤੇ ਉਛਲ ਉਛਲ ਕੇ ਜਾਵੇਗਾ, ਛੋਟੀ ਛੋਟੀ ਬਾਤ ਉੱਤੇ ਆਪੇ ਤੋਂ ਬਾਹਰ ਹੋ ਜਾਵੇਗਾ। ਗੈ ਗੈਰ ਗੰਭੀਰ ਗਵਾਇਆ, ਉਹਦੇ ਅੰਦਰ ਧੀਰਜ, ਸਹਿਜ, ਸਬਰ, ਸੰਤੋਖ, ਕਿਸੇ ਦੀ ਗੱਲ ਨੂੰ ਸੁਣਨਾ, ਉਹ 'ਤੇ ਵਿਚਾਰ ਕੇ ਤੇ ਫਿਰ ਜਵਾਬ ਦੇਣਾ, ਇਹ ਗੱਲਾਂ ਉਹਦੇ ਕੋਲ ਨਹੀਂ ਹੋਣਗੀਆਂ। ਤੇ ਅਗਲੀ ਪੰਕਤੀ 'ਚ ਮਹਾਰਾਜ ਕਿਹਾ ਵੀ ਜਿਹਦੇ ਕੋਲ ਗਿਆਨ ਹੁੰਦਾ ਹੈ, ਇਹ ਤੇ ਜਿੱਦਾਂ ਪੰਡਤ ਰੋਵੇ ਗਿਆਨ ਗਵਾਏ, ਜਿਹਦੇ ਕੋਲ ਗਿਆਨ ਗਵਾਚ ਗਿਆ। ਤੇ ਹੁਣ ਮਹਾਰਾਜ ਅਗਲੀ ਬਚਨ ਕੀਤਾ ਵੀ ਜਿਹਦੇ ਕੋਲ ਗਿਆਨ ਹੁੰਦਾ ਹੈ ਉਹ ਉਹਦੀ ਕੀ ਅਵਸਥਾ ਹੁੰਦੀ ਹੈ? ਗੁਰ ਸੱਚ ਕਹਿਆ ਇਹ ਜਿਹੜਾ ਗੁਰੂ ਨੇ ਆਪਣੇ ਮੁਖ ਤੋਂ ਸੱਚ ਨੂੰ ਕਹਿਆ ਹੋਇਆ ਵਾ, ਜਪਜੀ ਸਾਹਿਬ ਨੂੰ ਕਹਿਆ ਹੋਇਆ, ਸੁਖਮਨੀ ਸਾਹਿਬ, ਆਸਾ ਦੀ ਵਾਰ, ਕੋਈ ਵੀ ਬਾਣੀ, ਇਹ ਸੱਚ ਨੂੰ ਕਹਿਆ ਹੋਇਆ ਜਿਹੜਾ ਗੁਰੂ ਸਾਹਿਬ ਨੇ। ਗੁਰ ਸੱਚ ਕਹਿਆ ਅੰਮ੍ਰਿਤ ਲਹਿਆ। ਗਿਆਨੀ ਬੰਦੇ ਨੂੰ ਉਹਦੇ ਵਿੱਚੋਂ ਫਿਰ ਅੰਮ੍ਰਿਤ ਆਵੇਗਾ, ਉਹ ਗੁਰੂ ਦੀ ਬਾਤ ਨੂੰ ਅੰਮ੍ਰਿਤ ਕਰਕੇ ਜਾਣੇਗਾ। ਇੱਕ ਬੜਾ ਮਹਾਰਾਜ ਨੇ ਡੂੰਘਾ ਜਿਹਾ ਬਚਨ ਕੀਤਾ। ਮਹਾਰਾਜ ਕਹਿੰਦੇ ਕੰਚਨ ਕਾਇਆ ਨਿਰਮਲ ਹੰਸ, ਉਸ ਬੰਦੇ ਦਾ ਸਰੀਰ ਸੋਨੇ ਵਾਂਗੂ ਐ ਵਧੀਆ, ਤੇ ਉਹਦਾ ਜਿਹੜਾ ਹੰਸ ਵਾ, ਆਤਮਾ ਵਾ, ਮਨ ਵਾ ਜਿਹੜਾ, ਕੰਚਨ ਕਾਇਆ ਨਿਰਮਲ ਹੰਸ, ਇਹ ਮਨ ਉਹਦਾ ਨਿਰਮਲ ਹੰਸ ਬਣ ਜਾਂਦਾ ਹੈ। ਕਿਸ ਦਾ? ਕੰਚਨ ਕਾਇਆ ਨਿਰਮਲ ਹੰਸ, ਕਿਸ ਦਾ? ਜਿਸ ਮੈਂ ਨਾਮ ਨਿਰੰਜਣ ਅੰਸਾ। ਅੰਸ ਕਹਿੰਦੇ ਨੇ ਥੋੜ੍ਹੇ ਜਿਹੇ, ਕਹਿੰਦੇ ਇਹ ਬੰਦਾ ਫਲਾਨੇ ਦੀ ਅੰਸ ਵਾ। ਤੇ ਅੰਸ ਕਿੱਥੋਂ ਚੱਲਦੀ? ਥੋੜ੍ਹੀ ਜਿਹੀ ਚੀਜ਼ ਤੋਂ। ਇਹ ਹੁਣ ਬੋਹੜ ਵੇਖੋ ਤੇ ਬੋਹੜ ਦੀ ਅੰਸ ਕਿੰਨੀ ਕੁ ਵਾ, ਯਾਨੀ ਕਿ ਬੋਹੜ ਦਾ ਬੀਜ ਕਿੱਡਾ ਕੁ ਵਾ, ਉਹਦੀ ਅੰਸ ਕਿੰਨੀ ਕੁ ਵਾ ਜਿੱਥੋਂ ਚੱਲਿਆ ਉਹ। ਕਹਿਣ ਲੱਗੇ ਜਿਹਦੇ ਸਰੀਰ ਵਿੱਚ ਰੰਚਕ ਮਾਤਰ ਵੀ ਅੰਮ੍ਰਿਤ ਦਾ ਵਾਸਾ ਹੋ ਗਿਆ, ਜਿਸ ਮੇ ਨਾਮ ਨਿਰੰਜਣ ਅੰਸ, ਅੰਸ ਮਾਤਰ। ਇਹ ਜਿਹੜਾ ਰੱਬ ਦੇ ਨਾਮ ਅੰਮ੍ਰਿਤ ਵਾ ਨਾ, ਇਹ ਕੋਈ ਪਿਆਲਾ ਹੀ ਪੀਣ ਦੀ ਲੋੜ ਨਹੀਂ ਹੈ। ਇੱਕ ਇੱਕ ਬੂੰਦ ਹੀ ਸਰੀਰ ਵਿੱਚ ਵਸ ਜਾਵੇ ਨਾ ਇਹ, ਤੇ ਉਹ ਸਾਰੇ ਸਰੀਰ ਦੀ ਕਾਇਆ ਕਲਪ ਕਰ ਦਿੰਦੀ ਹੈ। ਇੱਕ ਬੂੰਦ, ਪਾਵਰ ਹੀ ਇੰਨੀ ਉਹਦੇ ਵਿੱਚ ਤਾਂ। ਯਾਨੀ ਇੱਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੇ। ਮਹਾਰਾਜ ਕਹਿੰਦੇ ਗੁਰ ਸੱਚ ਕਹਿਆ ਅੰਮ੍ਰਿਤ ਲਹਿਆ, ਉਹਨੇ ਫਿਰ ਇਹਦੇ ਵਿੱਚੋਂ ਅੰਮ੍ਰਿਤ ਨੂੰ ਪ੍ਰਾਪਤ ਕੀਤਾ ਗਿਆਨੀ ਬੰਦੇ ਨੇ। ਮਨ ਤਨ ਸਾਚ ਸੁਖਾਇਆ, ਉਸ ਬੰਦੇ ਦਾ ਜਿਹਨੂੰ ਗੁਰੂ ਦੇ ਬਾਤਾਂ ਵਿੱਚੋਂ ਅੰਮ੍ਰਿਤ ਪ੍ਰਾਪਤ ਹੁੰਦਾ ਹੈ, ਮਰਨ ਦਾ ਜਿਹੜਾ ਮਨ ਵਾ ਤੇ ਤਨ ਵਾ, ਸਾਚ ਸੁਖਾਇਆ, ਉਹਦਾ ਤਨ ਵੀ ਤੇ ਮਨ ਵੀ ਤੇ ਸੱਚ ਵਿੱਚ ਲੀਨ ਹੋ ਗਿਆ ਤੇ ਸੱਚ ਸੱਚ ਦੀ ਪ੍ਰਾਪਤੀ, ਸੁੱਖ ਦੀ ਪ੍ਰਾਪਤੀ ਹੋ ਗਈ। ਵੇਖ ਲਓ ਗਿਆਨੀ ਤੇ ਅਗਿਆਨੀ ਬੰਦੇ ਦੇ ਵਿੱਚ ਕਿਉਂ ਮਹਾਰਾਜ ਕਿਹਾ ਸੰਗਤ ਵਿੱਚ ਬੈਠੋ, ਕਿਉਂ ਮਹਾਰਾਜ ਕਿਹਾ ਵੀ ਬਹੀਏ ਪੜ੍ਹਿਆਂ ਪਾਸ। ਬਸ ਐਸੇ ਕਰਕੇ ਕਿਹਾ ਹੈ ਗੁਰੂ ਅੰਗਦ ਸਾਹਿਬ ਨੇ। ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਨੇ ਆਖਿਆ ਸੀ ਵੀ ਆਪ ਅਰਥ ਸਿੱਖੋ ਬਾਣੀ ਦੇ, ਤੇ ਆਪ ਨੂੰ ਨਾ ਸਮਝ ਆਵੇ ਤੇ ਗੁਰੂ ਘਰ ਦੇ ਵਿਦਵਾਨਾਂ ਕੋਲੋਂ ਬਾਣੀ ਨੂੰ ਸਮਝੋ, ਕਿਉਂਕਿ ਬਾਣੀ ਮਹਾਂਪੁਰਖਨ ਕੀ ਆ, ਬਾਣੀ ਬਿਰਲੋ ਵਿਚਾਰਸੀ ਆ। ਜੇ ਕੋ ਗੁਰਮੁਖ ਹੋਏ ਬਾਣੀ ਮਹਾਂਪੁਰਖਨ ਕੀ, ਨਿਜ ਘਰ ਵਾਸਾ ਹੋਵੇ। ਇਹ ਬਹੁਤ ਵੱਡੀ ਚੀਜ਼ ਆ ਜਿਹੜੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਬਾਣੀ ਦਿੱਤੀ। ਮਹਾਰਾਜ ਕਹਿੰਦੇ ਫਿਰ ਜਿਹੜੇ ਗਿਆਨੀ ਹੁੰਦੇ ਨੇ ਉਹ ਅੰਮ੍ਰਿਤ ਦੀ ਪ੍ਰਾਪਤੀ ਕਰ ਲੈਂਦੇ ਨੇ, ਉਹਨਾਂ ਦਾ ਮਨ ਵੀ ਤੇ ਤਨ ਵੀ ਸੱਚ ਵਿੱਚ ਲੀਨ ਹੋ ਜਾਂਦਾ।